ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਲਓ ਜੀ, ਇੱਥੇ ਸਵੇਰੇ ਕੱਪੜੇ ਧੋਣ ਲੱਗੇ ਤਾਂ ਮੀਂਹ ਆ ਗਿਆ। ਜਦੋਂ ਕੱਪੜੇ ਧੋ ਹਟੀ ਤੇ ਮੈਂ ਅੰਦਰ ਹੀ ਫੋਲ ਫੂਲ ਲਏ, ਮੀਂਹ ਫੇਰ ਹਟ ਗਿਆ ਸੀ, ਧੁੱਪ ਬਹੁਤ ਸੋਹਣੀ ਨਿਕਲੀ। ਫਿਰ ਆਪਾਂ ਬਾਹਰ ਕੱਢ ਕੇ ਸਾਰੇ ਕੱਪੜੇ ਸੁੱਕਣੇ ਪਾ ਦਿੱਤੇ ਸੀ। ਲਓ ਜੀ, ਇੱਥੇ ਫਿਰ ਉਸ ਤੋਂ ਬਾਅਦ 'ਚ ਕੱਪੜੇ ਗਏ ਸੀ ਸੁੱਕ ਤੇ ਮੈਂ ਪਸ਼ੂ ਨਲਾਉਣੇ ਸੀਗੇ। ਇਹ ਵੀ ਖੂਹ ਤੋਂ ਆਏ ਸੀ ਤੇ ਇਹਨਾਂ ਨੇ ਜਾਣਾ ਸੀ ਸ਼ਹਿਰ ਨੂੰ, ਜਰਾ ਕੁ ਪੈ ਗਿਆ ਇੱਥੇ ਮੇਰੇ ਕੋਲ। ਇੱਥੇ ਸੀਗਾ 11 ਕੁ ਵਜੇ ਦਾ ਟਾਈਮ ਤੇ ਪਸ਼ੂ ਆਪਾਂ ਨਲਾਉਣੇ ਸੀਗੇ, ਤਾਂ ਕਰਕੇ ਫਿਰ ਮੈਂ ਕੱਪੜੇ ਨਹੀਂ ਚੇਂਜ ਕੀਤੇ। ਮੈਂ ਕਿਹਾ ਪਸ਼ੂ ਨਲਾਉਣੇ ਤੇ ਫਿਰ ਮੇਰਾ ਸੂਟ ਫੇਰ ਖਰਾਬ ਹੋ ਜਾਣਾ। ਤੇ ਇੱਥੇ ਆਪਾਂ ਕੱਪੜਿਆਂ ਦਾ ਸਾਰਾ ਕੰਮ ਨਿਬੇੜ ਕੇ ਕੱਪੜਿਆਂ ਦੀਆਂ ਤੈਹਾਂ ਲਾਉਣ ਲੱਗ ਪਏ ਸੀਗੇ, ਕਿਉਂਕਿ ਧੁੱਪ ਬਹੁਤ ਸੋਹਣੀ ਨਿਕਲ ਆਈ ਸੀ। ਕੁਛ ਪੱਖੇ ਦੇ ਨਾਲ ਅੰਦਰ ਸੁੱਕ ਵੀ ਗਏ ਸੀਗੇ, ਅੱਧ ਸੁੱਕੇ ਜਿਹੇ ਹੋਏ ਸੀਗੇ। ਤੇ ਇੱਥੇ ਫੋਨ ਸੁਣਦੇ ਸੀਗੇ। ਇਹਨਾਂ ਨੇ ਫਿਰ ਨੂਰ ਮਹਿਲ ਨੂੰ ਜਾਣਾ ਸੀਗਾ ਤੇ ਮੈਂ ਕਹਿੰਦੀ ਸੀ, ਮੈਂ ਕਿਹਾ ਤੁਸੀਂ ਨਲਾ ਦਿਓ ਨਾਲ ਲਾ ਕੇ ਪਸ਼ੂ। ਕਹਿੰਦੇ ਅੱਜ ਦੀ ਦਿਹਾੜੀ ਨਲਾ ਦੇ, ਫਿਰ ਮੈਂ ਜਾਣਾ ਨੂਰ ਮਹਿਲ ਨੂੰ, ਜਦੋਂ ਉੱਥੋਂ, ਨਹੀਂ ਤਾਂ ਰਹਿਣ ਦੇ, ਮੈਂ ਆ ਕੇ ਨਲਾ ਲੂੰ। ਪਸ਼ੂ ਲਿਬੜੇ ਬਹੁਤ ਸੀਗੇ, ਕਿਉਂਕਿ ਹੁਣ ਕੁਤੜੀ ਕਰਕੇ ਪਸ਼ੂ ਬਹੁਤ ਪੂਛਾਂ ਰਾਤ ਨੂੰ ਮਾਰਦੇ ਆ। ਬੇਸ਼ੱਕ ਧੂਣੀਆਂ ਵੀ ਕੀਤੀਆਂ ਹੁੰਦੀਆਂ, ਪੱਖਾ ਵੀ ਚੱਲਦਾ ਹੁੰਦਾ, ਪਰ ਫੇਰ ਵੀ। ਮੱਛਰਦਾਨੀ ਲੈਣ ਗਏ ਸੀਗੇ ਤਾਂ ਮੱਛਰਦਾਨੀ ਜਿੰਨੀ ਅਸੀਂ ਮਿਣ ਕੇ ਘੱਲੀ ਸੀ, ਉਦੋਂ ਛੋਟਾ ਸੀ ਪੀਸ, ਤੇ ਉਹ ਕਹਿੰਦੇ ਕੋਈ ਨਹੀਂ ਫੇਰ ਲੈ ਜਾਇਓ, ਵੀ ਆ ਜਾਣੀ ਆ ਇੱਕ ਦੋ ਦਿਨਾਂ ਤਾਈਂ। ਲਓ ਜੀ, ਇੱਥੇ ਆਪਾਂ ਕੱਪੜੇ ਸਾਰੇ ਇਹ ਜਾਣ ਆਉਣ ਵਾਲੇ, ਸ਼ਹਿਰ ਨੂੰ ਪਾ ਕੇ ਜਾਣ ਵਾਲੇ, ਗੱਡੀ 'ਤੇ ਜਿਹੜੇ ਪਾ ਕੇ ਜਾਂਦੇ ਆ, ਜੀਨ ਤਾਂ ਕਿਤੇ ਜਾਂਦੇ ਜੁੰਦੇ ਪਾਉਂਦੇ ਨੇ, ਤੇ ਜੀਨ ਤਾਂ ਨਹੀਂ ਪਾਉਂਦੇ, ਜ਼ਿਆਦਾ ਲੋਅਰ ਹੀ ਪਾਉਂਦੇ ਆ। ਸਾਰੇ ਅੱਜ ਧੋ ਦਿੱਤੇ ਸੀਗੇ। ਚਲੋ ਇੱਕ ਵਾਰੀ ਲਿਕੁਇਡ ਜਿਹੀ ਸਰਫ ਵਿੱਚ ਦੀ ਕੱਢ ਦਿੰਦੀ ਹੁੰਦੀ ਹਾਂ। ਜਿਹੜੇ ਹੱਥੀਂ ਧੋਣ ਵਾਲੇ ਹੱਥੀਂ ਧੋ ਲਈਦੇ ਆ ਤੇ ਜਿਹੜੇ ਮਸ਼ੀਨ ਵਿੱਚ ਧੋਣ ਵਾਲੇ ਹੁੰਦੇ ਮਸ਼ੀਨ ਵਿੱਚ ਧੋ ਲਈਦੇ। ਹੋਰ ਜੀ, ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਚੈਨਲ 'ਤੇ। ਜੋ ਵੀ ਭੈਣ ਭਰਾ ਆਪਣੇ ਨਾਲ ਪਹਿਲਾਂ ਜੁੜੇ, ਉਹਨਾਂ ਦਾ ਵੀ ਸਵਾਗਤ ਹੈ ਜੀ, ਤੇ ਜਿਹੜੇ ਹੁਣ ਨਵੇਂ ਨਿਊ ਆਏ ਆ ਜੀ, ਉਹਨਾਂ ਦਾ ਵੀ। ਤੇ ਧੰਨਵਾਦ ਹੈ ਜੀ ਸਾਰਿਆਂ ਦਾ ਬਹੁਤ ਬਹੁਤ, ਤੁਸੀਂ ਇੰਨਾ ਪਿਆਰ ਦਿੰਦੇ ਹੋ, ਸੋਹਣੇ ਸੋਹਣੇ ਕਮੈਂਟ ਕਰਦੇ ਹੋ ਵੀਡੀਓ ਦੇਖ ਕੇ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਣੀ। ਤੇ ਜਿਹੜੇ ਨਵੇਂ ਆਏ ਸਬਸਕ੍ਰਾਈਬਰ, ਉਹਨਾਂ ਨੂੰ ਜੀ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਸਾਰੇ ਜਾਣੇ। ਲਓ ਜੀ, ਇੱਥੇ ਆਪਾਂ ਕੱਪੜਿਆਂ ਦੀਆਂ ਤੈਹਾਂ ਲਾ ਲਾਂਗੇ, ਕਿਉਂਕਿ ਇਹ ਵੀ ਜੇ ਤਣੀਆਂ ਤੋਂ ਲਾਏ ਆ ਤਾਂ ਥੋੜ੍ਹਾ ਟਾਈਮ ਪੱਖੇ ਦੇ ਥੱਲੇ ਮੈਂ ਰੱਖ ਲੈਂਦੀ ਹੁੰਦੀ ਹਾਂ, ਕਿਉਂਕਿ ਜਦੋਂ ਧੁੱਪ ਚੋਂ ਲਿਆਈ ਦੇ ਕੱਪੜੇ ਗਰਮ ਜਿਹਾ ਜ਼ਿਆਦਾ ਹੁੰਦੇ ਆ, ਤੇ ਫਿਰ ਥੋੜ੍ਹਾ ਹਵਾ ਜਿਹੀ ਲਵਾ ਕੇ ਤੇ ਫਿਰ ਤੈਹਾਂ ਲਾ ਲਈ ਦੀਆਂ। ਨਾਲੋਂ ਨਾਲ ਹੀ ਚੱਕ ਲਓ ਤੇ ਚੱਕ ਲਓ, ਨਹੀਂ ਘੋਲ ਹੋ ਜਾਂਦੀ ਹੈ ਜੀ, ਹੈ ਨਾ। ਫੇਰ ਲਾ ਲਾਂਗੇ ਤੈਅ। ਪਹਿਲਾਂ ਤਾਂ ਤੌਲੀਏ ਰੋਜ਼ ਹੋਏ ਰਹਿੰਦੇ ਆ ਜੀ, ਜੇ ਇੱਕ ਦੋ ਦਿਨ ਵਰਤ ਕੇ ਨਾ ਤੀਜੇ ਦਿਨ ਧੋਵੋ ਤੇ ਇਹਨਾਂ ਨੂੰ ਸਮੈਲ ਜਿਹੀ ਇੱਦਾਂ ਸਲਾਬੀ ਸਲਾਬੀ ਜਿਹੀ ਹੋਰ ਤਰ੍ਹਾਂ ਆਉਂਦੀ ਰਹਿੰਦੀ ਆ।
ਰਸੋਈ ਵਾਲੇ ਹੋ ਗਿਆ ਤੌਲੀਏ, ਦੋ ਸਿੰਕ 'ਤੇ ਹੁੰਦੇ ਆ ਬਾਹਰ, ਇੱਕ ਅੰਦਰਲੇ ਸਿੰਕ 'ਤੇ, ਇੱਕ ਬਾਹਰਲੇ 'ਤੇ, ਇੱਕ ਜਿਹੜਾ ਆਪਾਂ ਦੋ ਹੁੰਦੇ ਆ ਜਿਹੜੇ ਆਪ ਯੂਜ਼ ਕਰਦੇ ਆ ਆਪਾਂ ਟਾਵਲ। ਲਓ ਜੀ, ਇੱਧਰ ਆਪਾਂ ਮੈਂ ਹਾਲਾਂਕਿ ਇਹ ਚੱਲ ਗਿਆ ਸੀ ਸ਼ਹਿਰ ਨੂੰ ਅਤੇ ਮੈਂ ਫੇਰ ਲੱਗ ਪਈ ਸੀ ਪਸ਼ੂ ਨਲਾਉਣ। ਅਤੇ ਇੱਥੇ ਅਰਜਨ ਆ ਗਿਆ ਸੀਗਾ ਕੋਲ ਮੇਰੇ, ਫਿਰ ਉਹਨੇ ਵਿਚਾਰੇ ਨੇ ਬਣਾਈ ਵੀਡੀਓ ਜਿੰਨੀ ਕੁ ਬਣਾ ਹੋਈ। ਵੱਡੇ ਪਸ਼ੂ ਮੈਂ ਨਲਾ ਹਟੀ ਸੀਗੀ ਪਹਿਲਾਂ ਅਤੇ ਛੋਟਿਆਂ ਦੀ ਵਾਰੀ ਆਈ ਸੀ ਜਦੋਂ, ਫਿਰ ਅਰਜਨ ਕਹਿੰਦਾ ਮੈਂ ਬਣਾ ਦਿੰਦਾ, ਕੋਈ ਗੱਲ ਨਹੀਂ ਵੀਡੀਓ। ਇਹ ਹੋ ਜਾਂਦਾ ਜੀ ਜਦੋਂ ਆਪਾਂ ਕੱਪੜੇ ਚੇਂਜ ਕਰ ਲਈਏ ਤਾਂ ਫਿਰ ਪਹਿਲਾਂ ਮੈਂ ਕੱਪੜੇ ਧੋਣ ਲੱਗੀ ਨੇ ਵੀ ਤਾਂ ਹੀ ਇਹ ਪਾਏ ਸੀ, ਮੈਂ ਕਿਹਾ ਕੱਪੜੇ ਗਿੱਲੇ ਹੋ ਜਾਂਦੇ ਆ ਫਿਰ। ਫਿਰ ਮੈਨੂੰ ਲਾਲਚ ਹੋ ਗਿਆ ਚਲੋ ਪਸ਼ੂ ਵੀ ਨਲਾ ਹੀ ਦਈਏ। ਹੁਣ ਸ਼ਾਮ ਨੂੰ ਨਹੀਂ ਨਲਾਉਂਦੇ ਆਪਾਂ ਜੀ ਪਸ਼ੂਆਂ ਨੂੰ, ਕਿਉਂਕਿ ਸ਼ਾਮ ਨੂੰ ਹੁਣ ਕੁਤੜੀ ਕਰਕੇ ਜੇ ਮਾੜੇ ਮੋਟੇ ਲਿਬੜੇ ਹੋਣ ਪਸ਼ੂ, ਚਲੋ ਮੱਛਰ ਘੱਟ ਸਤਾਉਂਦਾ ਉਹਨਾਂ ਨੂੰ। ਲਓ ਜੀ, ਬਹਿ ਗਈ ਆ ਸਾਡੀ ਕੱਟੀ ਹੈ ਨਿੱਕੀ, ਕਹਿੰਦੀ ਪਹਿਲਾਂ ਉੱਦਾਂ ਖੜੀ ਨੇ ਨਹਾ ਲੈਣਾ, ਮੁੜ ਕੇ ਬਹਿ ਕੇ ਕਹਿਣਾ ਮੇਰੇ ਉੱਪਰ ਪਾਣੀ ਪਾਓ। ਮੈਨੂੰ ਬੈੜੀ ਨੂੰ ਵੀ ਨਹੀਂ ਸੀ ਨਲਾਉਣ ਦਿੰਦੀ ਵੀ ਮੇਰੇ ਵੱਲ ਨੂੰ ਕਰਦੇ ਛੇਤੀ, ਇੱਦਾਂ ਬਾਜਾਂ ਜਿਹੀਆਂ ਮਾਰੀ ਜਾਂਦੀ ਰਹਿੰਦੀ ਆ। ਇਹ ਵੀ ਹੁਣ ਜੇ ਤਾਂ ਹਵੇਲੀ ਹੋਵੇ ਵੱਖਰੀ ਪਸ਼ੂਆਂ ਦੀ ਜਾਂ ਕਿੱਦਾਂ ਆ, ਚਲੋ ਇੱਕ ਦਿਨ ਨਾ ਵੀ ਨਲਾਏ ਕੋਈ ਗੱਲ ਨਹੀਂ, ਪਰ ਹੁਣ ਸਾਡੀ ਤਾਂ ਆਦਤ ਬਣ ਗਈ ਹੈ ਜੀ, ਘਰ ਦੇ ਵਿੱਚ ਪਸ਼ੂ ਆ ਅਤੇ ਡੇਲੀ ਇਹਨਾਂ ਨੂੰ ਨਲਾਉਣਾ ਹੀ ਨਲਾਉਣਾ ਆ। ਅਸੀਂ ਤਾਂ ਸਿਆਲਾਂ ਨੂੰ ਵੀ ਜਿੱਦਾਂ ਜ਼ਿਆਦਾ ਠੰਡ 'ਚ ਭਾਵੇਂ ਚੌਥੇ ਕੁ ਦਿਨ ਨਲਾ ਦਈਏ, ਨਹੀਂ ਥੋੜ੍ਹੀ ਠੰਡ 'ਚ ਤਾਂ ਦੂਜੇ ਦਿਨ ਇੱਕ ਦਿਨ ਛੱਡ ਕੇ ਨਲਾਈ ਦੇ ਨਲਾਈ ਦੇ ਆ। ਲਓ ਜੀ, ਇਹ ਮੀਂਹ ਹਟਣ ਤੋਂ ਬਾਅਦ 'ਚ ਜਦੋਂ ਫਿਰ ਇੱਕ ਵਾਰੀ ਵਿਹੜੇ 'ਚ ਵਾਈਪਰ ਵਗੈਰਾ ਮਾਰਿਆ ਸੀਗਾ ਅਤੇ ਹੁਣ ਆਪਾਂ ਆ ਗਏ ਜੀ ਅੰਦਰ। ਇੱਥੇ ਭਾਂਡੇ ਸੀਗੇ ਦੋ ਕੁ ਧੋਣ ਵਾਲੇ, ਲੱਸੀ ਵਾਲੀ ਡੋਲਣੀ ਖੂਹ ਤੋਂ ਲੈ ਕੇ ਆਏ ਸੀਗੇ, ਇਹ ਆਪਾਂ ਧੋ ਲਾਂਗੇ। ਲਓ ਜੀ, ਭਾਂਡੇ ਧੋ ਕੇ ਆਪਾਂ ਟੋਕਰੀ 'ਚ ਦਿੱਤੇ ਰੱਖ। ਅਤੇ ਇੱਧਰ ਬੈੱਡ ਸ਼ੀਟ 'ਤੇ ਮੈਂ ਵਿਛਾਈ ਸੀ ਹਜੇ, ਅਤੇ ਆਹ ਚੱਕ ਕੇ ਧੋਤੀ ਸੀਗੀ ਅਤੇ ਸਵੇਰੇ ਇਹਦੇ ਉੱਪਰ ਮੇਰੇ ਕੋਲੋਂ ਆਪ ਤੋਂ ਹੀ ਡੁੱਲ ਗਿਆ ਕੁਛ। ਲਓ ਜੀ, ਮੀਂਹ ਫੇਰ ਆ ਗਿਆ। ਮੀਂਹ ਦਾ ਪਤਾ ਹੀ ਨਹੀਂ ਲੱਗਦਾ ਜੀ, ਇੱਦਾਂ ਕਦੇ ਆ ਜਾਂਦਾ ਕਦੇ ਹਟ ਜਾਂਦਾ। ਲਓ ਜੀ, ਇੱਧਰ ਆਪਣਾ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ ਚਾਹ ਦਾ। ਚਾਹ ਰੱਖੀ ਅਤੇ ਦੁੱਧ ਰੱਖਿਆ ਤਾਂ ਆਪਾਂ ਇੱਧਰ ਥੋੜ੍ਹਾ ਜਿਹਾ ਤੇਲ ਪਾਇਆ ਅਰਜਨ ਲਈ ਅਤੇ ਆਪਣੇ ਖਾਣ ਲਈ ਆਪਾਂ ਬਣਾਵਾਂਗੇ ਇਹ ਪਾਪੜ ਜਿਹੇ ਤਲਾਂਗੇ, ਪਾਪੜੀਆਂ ਜਿਹੀਆਂ ਵਾਂਗੂ ਹੈਗੇ ਇਹ। ਸਾਡੇ ਤਾਂ ਵੈਸੇ ਇਹਨਾਂ ਨੂੰ ਨਿਆਣੇ ਪਾਪੜ ਹੀ ਕਹਿੰਦੇ ਆ, ਮੈਂ ਤਾਂ ਪਤਾ ਵੀ ਨਹੀਂ ਕੀ ਕਹਿੰਦੇ ਆ ਜੀ ਆਪਾਂ ਹੁਣ, ਮੈਂ ਇੰਨੀ ਜਾਣਕਾਰੀ ਨਹੀਂ ਹੈਗੀ ਇਹਨਾਂ ਬਾਰੇ।
ਇਹ ਲੈ ਕੇ ਆਏ ਸੀਗੇ, ਜੌਹਲ ਸਾਹਿਬ ਗਏ ਸੀ ਸ਼ਹਿਰ ਨੂੰ। ਫਿਰ ਆਪਾਂ ਅਰਜਨ ਨੂੰ ਜ਼ਿਆਦਾ ਹੱਟੀ ਦੀ ਚੀਜ਼ ਜੇ ਕਿਤੇ ਕਵੇ ਵੀ ਤਾਂ ਲੈ ਵੀ ਦਈਦੀ ਆ, ਨਹੀਂ ਤਾਂ ਘਰੇ ਇੱਦਾਂ ਦੀ ਚੀਜ਼ ਕੋਈ ਨਾ ਕੋਈ ਹੋਵੇ ਪਈ ਤਾਂ ਉਹ ਦੇ ਦਈਦੀ ਆ ਬਣਾ ਕੇ। ਇੱਥੇ ਮੈਂ ਤੇਲ ਬਹੁਤ ਥੋੜ੍ਹਾ ਜਿਹਾ ਪਾਇਆ ਸੀਗਾ, ਕਿਉਂਕਿ ਜ਼ਿਆਦਾ ਤੇਲ ਪਾ ਕੇ ਫਿਰ ਪਿਆ ਰਹਿਣਾ, ਫਾਇਦਾ ਨਹੀਂ ਕੋਈ, ਹੈ ਨਾ। ਅਤੇ ਹੋਰ ਜੀ, ਜੇ ਵੀਡੀਓ ਚੰਗੀ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਅਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ। ਅਰਜਨ ਖੁਸ਼ ਹੋ ਗਿਆ ਸੀਗਾ ਜਦੋਂ ਬਣਾ ਕੇ ਦਿੱਤੇ ਚਾਹ ਦੇ ਨਾਲ ਇਹ। ਨਿਆਣੇ ਨੂੰ ਵੱਖਰਾ ਜਿਹੀ ਅਲੱਗ ਜਿਹੀ ਖੁਸ਼ੀ ਮਿਲਦੀ ਆ ਵੀ ਤੇਰੇ ਲਈ ਸਪੈਸ਼ਲ ਚੀਜ਼ ਬਣੀ ਆ। ਚਲੋ ਨਾਲ ਮਾੜੀ ਮੋਟੀ ਆਪ ਵੀ ਡੁੰਗ ਲਈਦੀ, ਚੀਜ਼ ਖਾ ਲਈਦੀ ਆ। ਅਤੇ ਇੰਨੀ ਨਹੀਂ ਵੀ ਜਿੱਦਾਂ ਜੇ ਕਹੀਏ ਡੇਲੀ ਇੱਦਾਂ ਦੀਆਂ ਚੀਜ਼ਾਂ ਆਪਾਂ ਬਣਾ ਕੇ ਖਾਂਦੇ ਹਾਂ। ਕੱਲ੍ਹ ਉਹਨੂੰ ਚੌਲਾਂ ਦੀ ਬਹੁਤ ਖੁਸ਼ੀ ਹੋਈ ਵੀ ਮੈਨੂੰ ਕੜ੍ਹੀ ਚੌਲ ਬਣਾ ਦਿੱਤੇ ਆ। ਅਤੇ ਅੱਜ ਚਾਹ ਦੇ ਨਾਲ ਦੁਪਹਿਰ ਨੂੰ ਰੋਟੀ ਹੁਣ ਘੱਟ ਖਾਂਦਾ ਹੈ ਜੀ ਇੱਦਾਂ। ਚਲੋ ਕੁਛ ਕਦੇ ਬਿਸਕੁਟ ਹੋਏ ਜਾਂ ਕੋਈ ਹੋਰ ਮਠਿਆਈ ਵਗੈਰਾ ਆਈ ਹੋਵੇ, ਅਸੀਂ ਉਹ ਆਪ ਤਾਂ ਮਠਿਆਈ ਤਾਂ ਖਾਂਦੇ ਹੀ ਨਹੀਂ, ਬਹੁਤ ਘੱਟ ਮਿੱਠਾ ਮਠਿਆਈ ਖਾਂਦੇ ਹਾਂ। ਜ਼ਿਆਦਾਤਰ ਇਹ ਖਾ ਲੈਂਦਾ ਆ ਨਿਆਣਾ ਖੁਸ਼ ਹੋ ਕੇ, ਇਹਨੂੰ ਹੀ ਦੇ ਦਈਦੀ ਆ, ਮੈਂ ਇਹਦੇ ਲਈ ਰੱਖ ਲੈਂਦੀ ਹੁੰਦੀ ਹਾਂ। ਲਓ ਜੀ, ਕਿੰਨੇ ਸੋਹਣੇ ਲੱਗਦੇ ਦੇਖੋ, ਇੱਕਦਮ ਤੇਲ 'ਚ ਸਿੱਟੇ ਫੁੱਲ ਜਾਂਦੇ ਆ, ਬੜੇ ਸੋਹਣੇ ਪੋਲੇ ਪੋਲੇ ਜਿਹੇ ਹੋ ਗਏ, ਖਾਣ ਨੂੰ ਬੜੇ ਸਵਾਦ ਲੱਗਣ। ਇੱਦਾਂ ਦਿਲ ਕਰਦਾ ਵੀ ਇਹਨਾਂ ਨੂੰ ਖਾਈ ਜਾਈਏ ਖਾਈ ਤਾਂ, ਪਰ ਹੈ ਤੇਲ ਵਿੱਚ ਤਲੇ ਹੁੰਦੇ ਆ ਕਰਕੇ ਤਾਂ। ਪਹਿਲਾਂ ਆਪਾਂ ਇਸ ਪਲੇਟ 'ਚ ਕੱਢ ਲਿਆ ਸੀ, ਬਾਅਦ 'ਚ ਟਿਸ਼ੂ ਪੇਪਰ ਦੂਸਰੀ ਪਲੇਟ 'ਚ ਰੱਖ ਕੇ ਫਿਰ ਮੈਂ ਉੱਥੇ ਪਾ ਲਏ ਸੀਗੇ, ਕਿਉਂਕਿ ਤੇਲ ਜਿੰਨਾ ਹੋਊਗਾ ਟਿਸ਼ੂ ਪੇਪਰ ਸੋਖ ਲਊਗਾ। ਲਓ ਜੀ, ਆਪਣੇ ਪਾਪੜ ਬਣ ਕੇ, ਇਹਨੂੰ ਪਾਪੜ ਹੀ ਕਹਿੰਦੇ ਜੀ ਸਾਡੇ ਤਾਂ ਵੈਸੇ, ਬਣ ਕੇ ਤਿਆਰ ਆ। ਅਤੇ ਚਾਹ ਵੀ ਉੱਧਰ ਰਿੱਝ ਗਈ ਆ, ਖਾਵਾਂਗੇ ਚਾਹ ਦੇ ਨਾਲ ਆਪਾਂ। ਲਓ ਜੀ, ਚਾਹ 'ਚ ਪਾ ਦਈਏ ਦੁੱਧ। ਕੁੜੀਆਂ ਨੇ ਵੀ ਆ ਜਾਣਾ ਸੀਗਾ, ਮੈਂ ਉਹਨਾਂ ਨੂੰ ਕਿਹਾ ਸੀ, ਕਹਿੰਦੀਆਂ ਆਉਣੀ ਆ ਚਾਚੀ ਅਸੀਂ। ਚਲੋ ਬਹਿ ਕੇ ਸਾਰੇ ਜਣੇ ਇਕੱਠੇ ਚਾਹ ਪਾਣੀ ਪੀ ਹੋ ਜਾਂਦਾ ਅਤੇ ਨਾਲੇ ਉਹ ਵੀ ਖਾ ਜਾਣਗੀਆਂ। ਚੀਜ਼ ਤਾਂ ਉਹੀ ਆ ਜੀ ਜਿਹੜੇ ਨਿਆਣੇ ਖੁਸ਼ ਹੋ ਕੇ ਖਾ ਲੈਣ, ਹੈ ਨਾ। ਮੈਨੂੰ ਬਹੁਤ ਚਾਅ ਹੁੰਦਾ ਸੀ ਵੀ ਮੈਂ ਇੱਦਾਂ ਚੀਜ਼ਾਂ ਬਣਾਇਆ ਕਰਨੀਆਂ ਨਿਆਣਿਆਂ ਲਈ, ਇੱਦਾਂ ਬਣਾਇਆ ਕਰਨੀਆਂ। ਚਲੋ ਜਦੋਂ ਹੋਣਗੇ ਉਹਨਾਂ ਲਈ ਵੀ ਕਰਾਂਗੇ। ਲਓ ਜੀ, ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਮੋਰ ਦਿਖਾ ਲਿਓ ਜੀ। ਆਹ ਸਾਡੇ ਘਰ ਦੇ ਲਾਗੇ ਟਾਵਰ ਆ ਅਤੇ ਉੱਥੇ ਮੋਰ ਬੈਠਦੇ ਆ, ਅਤੇ ਮੈਂ ਬੋਲਦੇ ਵੀ ਸੀਗੇ, ਬਹੁਤ ਸੋਹਣੇ ਬੋਲਦੇ ਸੀ ਅਤੇ ਵਿੱਚ ਮਿਊਜ਼ਿਕ ਵੀ ਆਉਂਦਾ ਸੀਗਾ। ਸਾਡੇ ਲਾਗੇ ਪੀਰਾਂ ਦੀ ਜਗ੍ਹਾ ਆ, ਉੱਥੇ ਕਵਾਲੀਆਂ ਲੱਗੀਆਂ ਸੀਗੀਆਂ, ਤਾਂ ਕਰਕੇ ਫਿਰ ਮੈਨੂੰ ਆਵਾਜ਼ ਇੱਥੇ ਕੱਟਣੀ ਪਈ ਆ। ਅਤੇ ਇੱਥੇ ਹਜੇ ਤਿੰਨ ਚਾਰ ਕੁ ਆ ਕੇ ਬੈਠੇ ਆ, ਇੱਥੇ ਤਾਂ ਬਹੁਤ ਇਕੱਠੇ ਹੋ ਜਾਂਦੇ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।